ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਆਪਾਂ ਨੂੰ ਇੱਥੇ ਹੋ ਗਿਆ ਚੌਥਾ ਦਿਨ, ਦੋ ਦਿਨ ਰਸਤੇ 'ਚ ਲੰਘੇ। ਕੱਲ੍ਹ ਆਪਾਂ ਸਾਰੀ ਮਾਰਕੀਟ ਘੁੰਮੇ ਤੇ ਅੱਜ ਫੇਰ ਮਾਰਕੀਟ ਨੂੰ ਜਾ ਰਹੇ ਹਾਂ। ਵੈਸੇ ਸਮਝ ਕੁਛ ਆ ਨਹੀਂ ਰਿਹਾ, ਜਿੰਨਾ ਕੁ ਆ ਰਿਹਾ ਤੁਹਾਨੂੰ ਵੀ ਦਿਖਾ ਰਹੇ ਹਾਂ, ਤੇ ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਹੁਣ ਆਪਾਂ ਜਾ ਰਹੇ ਹਾਂ ਮਾਰਕੀਟ ਨੂੰ। ਲਓ ਜੀ, ਆਪਾਂ ਰੂਮ ਦੇ ਵਿੱਚੋਂ ਨਿਕਲਣ ਲੱਗੇ ਹਾਂ, ਹੁਣ ਆਪਾਂ ਚੱਲੇ ਹਾਂ, ਆਪਣਾ ਆਟੋ ਆ ਗਿਆ।
ਤਾਜ਼ੇ ਤਾਜ਼ੇ ਲਾਏ।
ਲੈ ਭਾਈ, ਆ ਬੰਦੇ ਨਿਕਲਣ ਦੀ ਨਹੀਂ ਕੋਸ਼ਿਸ਼ ਕਰਦੇ, ਨਿਕਲ ਲੋ, ਦਸ ਵੱਜ ਗਏ।
ਟੀ-ਸ਼ਰਟਾਂ ਉਰੇ ਬੜੀਆਂ ਮਹਿੰਗੀਆਂ ਮਿਲਦੀਆਂ ਨਾ, ਮਹਿੰਗੇ ਮਹਿੰਗੇ ਲੈ ਕੇ ਆਏ ਨੇ ਲੋਕਾਂ ਨੂੰ। ਦੇਖ ਲਓ ਕਿੰਨੀਆਂ ਕੁ ਸੋਹਣੀਆਂ।
ਐ ਤਾਂ ਕਹਿ ਸਕਦੇ ਸੂਰਤ ਦੇ ਕੱਪੜੇ ਪਾਏ ਹੋਏ ਨੇ।
ਹਾਂ, ਲਓ ਜੀ, ਆਪਾਂ ਅੱਗੇ ਨੀਚੇ, ਉੱਪਰ ਤੋਂ ਬਾਹਰ ਨਿਕਲ ਰਹੇ ਹਾਂ। ਹੁਣ ਲਿਫਟ ਰਾਹੀਂ ਨੀਚੇ ਆ ਗਏ ਸੀ। ਦਸਵੀਂ ਮੰਜ਼ਿਲ ਤੇ ਜਾ ਕੇ ਆਪਣਾ ਹੋਟਲ ਆ ਇਹ। ਹਮ ਹਮ ਹਮ। ਅੱਜ ਮੌਸਮ ਸਹੀ ਆ ਹਨਾ? ਹਾਏ, ਅੱਜ ਬਾਹਰ ਮੌਸਮ ਆ ਜਿਹੜਾ ਵਧੀਆ, ਹਵਾ ਚੱਲਦੀ ਆ। ਤੇ ਉਹ ਖੜੀ ਆ ਆਪਣੀ ਗੱਡੀ। ਇੱਥੇ ਸਿੱਧਾ ਜਿਹੜੇ ਕੰਮ ਫੈਕਟਰੀ ਵਾਲੇ ਹੁੰਦੇ ਨੇ, ਉਹੀ ਆਟੋ ਭੇਜ ਦਿੰਦੇ ਨੇ ਆਪਾਂ ਨੂੰ। ਆਟੋ ਲੈਣ ਦੀ ਉਹ ਬਾਰ-ਬਾਰ ਉਹ ਨਹੀਂ ਪੈਂਦੀ ਹੈਗੀ। ਇਹ ਆਟੋ ਨੇ ਹੁਣ ਆਪਾਂ ਨੂੰ ਸਾਰੇ ਘੁਮਾ ਦੇਣਾ। ਲਓ ਜੀ, ਆਪਾਂ ਨੇ ਕਰਨਾ ਸੀ ਬ੍ਰੇਕਫਾਸਟ ਤੇ ਅਸੀਂ ਆਟੋ ਵਾਲੇ ਨੂੰ ਕਿਹਾ ਸੀ ਬ੍ਰੇਕਫਾਸਟ ਕਰਨਾ, ਤਾਂ ਉਹ ਸਾਨੂੰ ਇੱਥੇ ਲਿਆਏ ਕਿਤੇ। ਤੇ ਇਹ ਗੁਜਰਾਤ ਸੂਰਤ ਦੀ ਕੋਈ ਫੇਮਸ ਰੈਸਪੀ ਆ, ਲੋਚਾ ਵਗੈਰਾ, ਕਹਿੰਦੇ ਇੱਕ ਵਾਰ ਟੇਸਟ ਕਰਕੇ ਦੇਖੋ ਤੁਸੀਂ। ਹੁਣ ਦੇਖਦੇ ਆ ਕਿੱਦਾਂ ਦਾ ਲੱਗਦਾ। ਹੁਣ ਦੇਖਦੇ ਆ ਵੀ ਲੋਚਾ ਖਾ ਕੇ ਸਾਡੇ ਨਾਲ ਲੋਚਾ ਹੁੰਦਾ ਜਾਵੇ ਕਿਵੇਂ ਲੱਗਦਾ ਨਾ।
ਦੇਖੋ। ਲੋਚਾ ਲੋਚਾ ਹੋ ਜਾਣਾ।
ਹਾਂ, ਦੱਸਦੇ ਆ ਤੁਹਾਨੂੰ। ਲਾ ਭਾਈ, ਆ ਖਮਨ ਖੁਮਨ ਜਿਹਾ ਫੜਾ ਕੇ ਲੋਚਾ ਕਹਿੰਦੇ ਹਜੇ ਆਉਣਾ। ਖਾ ਕੇ ਦੇਖਦੇ ਆ। ਵੈਸੇ ਪਕੌੜੀਆਂ ਮੇਰੇ ਫੇਵਰੇਟ ਨੇ। ਲਓ ਭਾਈ,
ਨਹੀਂ, ਕਹਿੰਦੇ ਜ਼ੋਮੈਟੋ ਆਰਡਰ ਕਰ
ਖਾ ਕੇ ਲੋਚਾ ਲੋਚਾ ਹੁਣ ਅਸੀਂ ਚੱਲੇ ਅੱਗੇ।
ਹਾਂ, ਜ਼ੋਮੈਟੋ।
ਹਾਂ, ਲਓ ਜੀ, ਕੱਲ ਵੀ ਆਪਾਂ ਪਹਿਲਾਂ ਇੱਥੇ ਹੀ ਆਏ ਸੀ, ਅੱਜ ਵੀ ਇੱਥੇ ਹੀ ਆਏ ਆ ਪਹਿਲਾਂ। ਆਪਾਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ।
ਹਾਂਜੀ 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 ਕੀ ਡਿਸਪੈਚ ਨਹੀਂ ਕਰਾਉਣੀ
ਲਓ ਭਾਈ,
ਡਿਸਕਾਊਂਟ।
ਅਸੀਂ ਆ ਗਏ ਇੱਥੋਂ ਕੁੜਤੀਆਂ ਲੈਣ।
ਨਾ ਉਹ ਕੋਰੀਅਰ।
ਆ ਡੈਰੀ ਅਸੀਂ ਕੱਢ ਲਈ, ਨਾਲ ਦੀ ਨਾਲ ਲਿਖਾਂਗੇ ਅਸੀਂ ਕਿੰਨੀਆਂ ਲੈ ਲਈਆਂ।
ਬਿੱਲ ਅਸੀਂ ਨਾਲ ਦੀ ਨਾਲ।
ਹੂੰ
ਲਓ ਜੀ, ਆਪਾਂ ਆ ਗਏ ਇਸ਼ਿਤਾ ਫੈਕਟਰੀ।
ਦੇਖਦੇ ਹਾਂ ਹੁਣ ਕੀ ਲੈਣੇ ਆ।
ਆਪਾਂ ਇੱਥੇ ਕੀ ਸਿਲੈਕਟ ਕਰਦੇ ਹਾਂ, ਕੀ ਫਾਈਨਲ ਕਰਦੇ ਹਾਂ।
ਇਹ ਇਸ਼ਿਤਾ ਹਾਊਸ ਫੈਕਟਰੀ ਆਊਟਲੈਟ ਆ। ਬਿਜ਼ਨਸ ਛੋਟਾ ਹੋ ਜਾਂ ਬੜਾ, ਆਪਣਾ ਆਪਣਾ ਹੋਣਾ ਚਾਹੀਏ। ਹੁਣ ਸਾਰਿਆਂ ਨੇ, ਅਸੀਂ ਚਾਰਾਂ ਨੇ ਆਪਦੇ ਆਪਦਾ ਕੱਪੜਾ ਲੈ ਜਾਣਾ।
ਸਾਤੋਂ ਖੋਲ ਕੇ ਇੱਕ ਦੂਜੇ ਤੋਂ।
ਲਓ ਜੀ, ਹੁਣ ਆਪਾਂ ਆਏ ਸੀ ਲਹਿੰਗੇ ਵਾਲੇ ਡਿਪਾਰਟਮੈਂਟ ਦੇ ਵਿੱਚ। ਦੇਖੋ ਕਿੰਨੇ ਸੋਹਣੇ ਸੋਹਣੇ ਲਹਿੰਗੇ ਨੇ ਇੱਥੇ, ਬਹੁਤ ਸੋਹਣੇ ਸੋਹਣੇ ਨੇ। ਇੱਧਰ ਬ੍ਰਾਈਡਲ ਨੇ ਸਾਰੇ, ਕਿੰਨੇ ਸੋਹਣੇ ਆ।
ਬ੍ਰਾਈਡਲ ਲਹਿੰਗਾ, ਇਹ ਲਹਿੰਗੇ ਨੇ ਇੱਥੇ, ਤੁਸੀਂ ਦੇਖ ਸਕਦੇ ਹੋ ਵਿੱਚ।
ये भी हैंड वर्क है ना, स्काई वाला है जो
ये से कलर आएगी उसके अंदर, वो एक, दो,
इसके अंदर है।
ਹੂੰ
एक जे वाला, जे वाला इसके साथ।
ये तीन, ये अलग है, एक ये कलर है, ये देखो,
ਆ ਤੁਹਾਨੂੰ ਪੈਂਤੀ ਸੌ ਦੀ ਰੇਂਜ ਦੇ ਵਿੱਚ ਮਿਲ ਜੂ ਹੈਂਡ ਵਰਕ ਦਾ।
इसमें हाँ, वो भी देख कलर कितना अच्छा
ऐसे ऐसे सब कलर।
ਹਾਂ, ਆ ਵੀ ਦੇਖ ਕਲਰ ਬਹੁਤ ਸੋਹਣੇ ਸੋਹਣੇ ਆ। ਆ ਤਾਂ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ, ਹੁਣ ਕੋਈ ਫੰਕਸ਼ਨ ਹੀ ਨਹੀਂ ਹੈਗਾ।
ਹੈ। ਫੰਕਸ਼ਨ ਨਹੀਂ ਹੈਗਾ। ਫਿਰ ਆਪਾਂ ਇਦਾਂ ਕਰਾਂਗੇ ਨਾ, ਵੀਡੀਓ ਕਾਲ ਤੇ ਮੰਗਾ ਲਾਂਗੇ। ਪਰ ਫਿਰ ਇਹਨਾਂ ਦੀ ਉਹ ਪਾਲਿਸੀ ਗਲਤ ਆ ਯਾਰ, ਜਿਹੜੇ ਇੱਕ ਨਾਲ ਦੇ ਚਾਰ ਪੀਸ ਲੈਣੇ ਪੈਣੇ ਆ।
ਹਾਂ, ਵੀਡੀਓ ਕਾਲ ਤੇ ਸਾਨੂੰ ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਸੋਹਣੇ ਬ੍ਰਾਈਡਲ ਲਹਿੰਗੇ ਨੇ ਇੱਥੇ। ਆਹ ਵਾਲੇ ਦੇਖੋ,
अभी ये देखो, ये सेवन थाउजेंड का, ये आपके पंजाब में मिनिमम ट्वेंटी थाउजेंड का है।
ਸੱਤ ਹਜ਼ਾਰ ਕਾ,
और ये चीज़ है नाइन थाउजेंड का। ये अभी ये हैंड टचअप है, ये मिलेगा आपके उधर पच्चीस से तीस हज़ार रुपये में।
ਆਹ ਵਾਲਾ ਨੌਂ ਹਜ਼ਾਰ ਕਾ।
ਹਾਂ, ਲਹਿੰਗੇ ਵੀ ਆਪਣੇ ਬਹੁਤ ਮਹਿੰਗੇ ਨੇ, ਲਹਿੰਗੇ ਬੜੇ ਮਹਿੰਗੇ।
ਹੂੰ
ਸੂਟ ਤਾਂ ਉਹ
ਸਹੀ ਗੱਲ ਆ। ਲਹਿੰਗੇ ਡਿਜ਼ਾਈਨ ਵੀ ਨੇ ਇੱਥੇ।
ਜੇ ਲਿਆ ਥਾ। ਜਿਹੜੇ ਲਹਿੰਗੇ ਲੈਣੇ ਤਾਂ ਸੂਰਤ ਹੀ ਆ,
फाइव थाउजेंड फाइव हंड्रेड का है,
ਪੰਜ ਹਜ਼ਾਰ।
five thousand five hundred.
ਸਿਰਫ ਪਚਵੰਜਾ ਸੌ ਦਾ।
ਸਹੀ ਗੱਲ ਆ, ਜਿਹਨੇ ਲਹਿੰਗਿਆਂ ਦਾ ਕਰਨਾ ਹਨਾ ਬਿਜ਼ਨਸ, ਹਾਂ, ਉਸ ਲਈ ਇੱਧਰ।
ਬਹੁਤ ਭਾਰੀ ਆ।
ਕੀ ਨਾਮ ਆ ਸ਼ਾਪ ਦਾ ਵਾ? ਹਾਂ ਦੇਖ, ਮੈਨੂੰ ਤਾਂ ਉਹ ਬੜਾ ਜ਼ਿਆਦਾ ਸੋਹਣਾ ਲੱਗਿਆ।
ਆ ਵੀ ਸੋਹਣਾ ਗੁਰਬੀ, ਜੇ ਆਪਾਂ ਅਰਸ਼ ਦੇ ਵਿਆਹ ਨੂੰ ਇਦਾਂ ਦੇ ਕਲਰ ਲੈਂਦੀਆਂ ਕੁਛ।
ਹੂੰ
ਮੇਰਾ ਆਹੀ ਕਲਰ ਆ,
ਆ ਵੀ ਆ ਆ ਸੋਹਣਾ ਸੀਗਾ, ਇਦਾਂ ਦਾ ਵੀ ਚੱਲ ਜਾਣਾ ਸੀਗਾ। ਇੰਨਾ ਤਾਂ ਦੀਪ ਨੇ ਨਹੀਂ ਭਾਰੀ ਪਾਉਣਾ ਸੀ ਜਿੰਨਾ ਤੈਂ ਪਾ ਲੈਣਾ ਸੀ।
ब्लॉगर हो गया।
ਸਹੀ ਗੱਲ ਆ।
ਹੂੰ ਬਲੌਗਰ। ਹੂੰ ਬਹੁਤ ਸੋਹਣਾ।
ਇਹ ਕਿੰਨੇ ਦਾ ਆ?
Seven thousand.
Seven.
ਸਿਰਫ ਸੱਤ ਹਜ਼ਾਰ ਦਾ। ਓ ਮਾਈ ਗॉड, ਬਹੁਤ ਪਛਤਾਵਾ ਹੋ ਰਿਹਾ ਮੈਨੂੰ, ਬਹੁਤ ਪਛਤਾਵਾ ਹੋ ਰਿਹਾ।
ਉਹ ਦੇਖ, ਮਰਜੈਂਟ ਵਾਲਾ ਦੇਖ ਵੀਰੇ, ਟੰਗ ਦੋ।
ਵੀਰੇ ਫੜੀ। ਨਹੀਂ, ਮੇਰਾ ਆਹੀ ਕਲਰ ਆ ਨਾ।
ਆ ਦੇਖੋ ਕਿੰਨਾ ਸੋਹਣਾ ਲਹਿੰਗਾ, ਬਹੁਤ ਜ਼ਿਆਦਾ ਸੋਹਣੀ ਵੈਰਾਈਟੀ ਹੈ ਇੱਥੇ ਬਹੁਤ।
ਚਾਰ ਕਲਰ ਮਿਲ ਜਾਣਗੇ ਹਜ਼ਾਰ
ਇਹ ਕੀ ਰੇਂਜ? ਬਸ।
ਬਾਕੀ ਸਟਿਚਿੰਗ ਹੋਈ ਤੋਂ ਬਾਅਦ ਇਹਨੇ ਹੋਰ ਫਲੇਅਰ ਲੈ ਲੈਣਾ ਆ।
वो आपको करवाना पड़ता है।
ਹੂੰ
ਹਾਂ, can can ਵਗੈਰਾ ਸਟਿਚਿੰਗ ਲਗਾ ਕੇ ਇਹਦੀ ਹੋ ਜਾਊਗੀ।
Can can है उसमें।
ਉਹਦੇ ਕਿੰਨਾ ਸੋਹਣਾ ਜਿਹੜਾ ਉਹਨਾਂ ਨੇ ਪਾਤਾ।
ਹਾਂ, ਮੈਨੂੰ ਤਾਂ ਬੜਾ ਸੋਹਣਾ ਲੱਗਿਆ, ਮੇਰੇ ਤਾਂ ਜੱਦੀ ਉਹਦੇ ਤੇ ਨਿਗਾ।
ਅੱਠ ਤੋਂ ਨੌ ਹਜ਼ਾਰ।
ਇੱਕ ਦੇ ਦਿਓ ਵੀਰੇ।
वो तो सिंगल सिंगल पीस मिल जाएंगे।
ਲਓ ਜੀ, ਇੱਥੋਂ ਹੁਣ ਆਪਾਂ ਕੁੜਤੀਆਂ ਵਗੈਰਾ ਬਾਏ ਕਰੀਆਂ ਨੇ। ਇਹਨਾਂ ਦੇ ਬਹੁਤ ਸੋਹਣੀਆਂ ਸੋਹਣੀਆਂ ਕੁੜਤੀਆਂ ਨੇ ਤੇ ਆ ਗਾਊਨ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਨੇ, ਬਹੁਤ ਹੀ ਰੀਜਨੇਬਲ ਪ੍ਰਾਈਸ ਤੇ ਨੇ। ਬਸ ਇੰਨਾ ਹੈ ਵੀ ਆਪਾਂ ਨੂੰ ਲੈਣੇ ਚਾਰ ਪੀਸ ਪੈਣਗੇ, ਕੋਈ ਅੱਠ ਪੀਸ, ਕੋਈ ਬਾਰਾਂ ਪੀਸ, ਸਿਰਫ ਦੁਕਾਨਦਾਰਾਂ ਲਈ ਉਹ ਆ। ਹਾਂ, ਤੇ ਆ ਦੇਖੋ ਕਿੰਨੇ ਸੋਹਣੇ ਸੋਹਣੇ, ਹੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਇਹਨਾਂ ਦੇ ਕੋਲ, ਦੇਖ ਸਕਦੇ ਹੋ। ਸਾਰਾ ਇੱਥੋਂ ਤੁਹਾਨੂੰ ਮਿਲ ਜੂਗਾ। ਦੇਖੋ ਬਲੈਕ ਵਾਲਾ ਕਿੰਨਾ ਸੋਹਣਾ। ਤੇ ਲਹਿੰਗੇ ਵੀ ਇਹਨਾਂ ਕੋਲ ਹੀ ਸੀਗੇ, ਸਾੜੀਆਂ ਵਗੈਰਾ ਵੀ ਬਹੁਤ ਨੇ, ਤੁਹਾਨੂੰ ਸਭ ਇੱਥੋਂ ਮਿਲ ਜਾਣਗੇ। ਹੁਣ ਆਪਣਾ ਬਿੱਲ ਬਣਦਾ ਬਦਲ ਲਿਆ, ਫਿਰ ਆਪਾਂ ਚੱਲਦੇ ਹਾਂ। ਲਓ ਜੀ, ਹੁਣ ਆਪਾਂ ਇੱਥੋਂ ਨਿਕਲ ਆਏ ਬਾਹਰੇ, ਸਵੇਰ ਦੇ ਇੱਥੇ ਬੜੇ ਹੋਏ ਆ। ਹੁਣ ਆ ਗਏ ਆਪਾਂ ਬਾਹਰ ਤੇ ਹੁਣ ਚੱਲਦੇ ਹਾਂ ਅੱਗੇ, ਦੇਖਦੇ ਹਾਂ ਕੀ ਬਣਦਾ। ਜੀ ਹੁਣ ਆਪਾਂ ਪਹੁੰਚ ਗਏ ਦੁਪੱਟਾ ਮਾਰਕੀਟ, ਦੇਖਦੇ ਹਾਂ ਇੱਥੇ ਦੁਪੱਟਾ ਮਿਲਦਾ ਜਾਂ ਨਹੀਂ। ਮਾਰਕੀਟ ਤਾਂ ਬਹੁਤ ਦੇਖਿਆ, ਪਰ ਦੁਪੱਟਾ ਜਿਵੇਂ ਆਪਣੇ ਪੰਜਾਬ 'ਚ ਵੱਡਾ ਉੱਦਾਂ ਨਹੀਂ ਮਿਲ ਰਿਹਾ। ਬਿਲਡਿੰਗ ਤੇ ਬਹੁਤ ਵੱਡੀ ਆ। ਬਾਕੀ ਦੇਖਦੇ ਹਾਂ ਇੱਥੋਂ ਦੁਪੱਟਾ ਮਿਲਦਾ ਜਾਂ ਨਹੀਂ ਮਿਲਦਾ। ਬਾਕੀ ਦੇਖਦੇ ਹਾਂ ਹੁਣ ਅੱਗੇ ਚੱਲ ਕੇ। ਸਭ ਦੁਪੱਟਾ ਹੀ ਦੁਪੱਟਾ ਉਰੇ ਦੇਖ ਸਕਦੇ ਹੋ, ਕਿੰਨਾ ਹੀ ਦੁਪੱਟਾ ਪਿਆ। ਬਾਕੀ ਆਪਣੇ ਫਾਇਦੇ ਦੇ ਮਿਲਦੇ ਆ ਜਾਂ ਨਹੀਂ, ਉਹ ਦੇਖਦੇ ਆ। ਦੁਪੱਟੇ ਤਾਂ ਬਹੁਤ ਪਏ ਆ। ਲੈ ਭਾਈ,
ਹਾਂ, ਗੱਡੀ ਸਾਡੀ
ਬਸ ਫਿਰ।
ਓਹੋ, ਦੁਪੱਟਿਆਂ ਨਾਲ ਗੱਡੀ ਭਰ ਲਈ, ਦੁਪੱਟੇ ਹੀ
ਲੱਭਣੀ ਆ।
ਨਾਲੇ ਕੱਲ ਤੁਹਾਨੂੰ ਦੂਆ ਸਮਾਨ ਵੀ ਦੇ ਦੇ ਕਹਿੰਦੀ ਸੀ।
ਦੁਪੱਟੇ। ਲੈ ਦੋ,
ਹੂੰ,
ਹਾਏ, ਗੱਡੀ ਭਰ ਲਈ ਦੁਪੱਟਿਆਂ ਨਾਲ।
ਕੀ ਹੋ ਗਿਆ?
ਖਰੀਦ ਲਿਓ ਆ ਕੇ ਹੁਣ ਪੰਜਾਬ ਚੋਂ। ਲਓ ਵੀ ਆਪਾਂ ਆ ਗਏ ਹੁਣ ਸੂਰਤ ਦੇ ਬਾਜ਼ਾਰ ਦੇ ਵਿੱਚ।
ਚਲੋ ਤੁਰੋ ਹਿੰਮਤ ਨਾਲ।
ਆਹ ਦੇਖ, ਇੱਥੇ ਵੀ ਬੱਚਿਆਂ ਦੇ ਕੋਟ ਸੈੱਟ ਹੈਗੇ ਨੇ, ਜੇ ਦੇਖਣੇ ਨੇ ਉਹਨੂੰ। ਸਾਰਾ ਕੁਛ ਇੱਥੋਂ ਮਿਲ ਜੂਗਾ। ਹੁਣ ਦੇਖਦੇ ਆ ਇੱਥੋਂ ਕੀ ਲੈਣੇ ਆਪਾਂ। ਇੱਥੋਂ ਹੁਣ ਆਪਾਂ ਦੇਖਿਆ ਕੁਝ ਕੁ ਕੁੜਤਿਆਂ ਦਾ ਮਟੀਰੀਅਲ ਤੇ ਇੱਥੋਂ ਲੈ ਹੁਣ ਆਪਾਂ ਕੁੜਤੇ ਪਜਾਮੇ ਵਗੈਰਾ। ਹੁਣ ਆਪਾਂ ਚੱਲਦੇ ਹਾਂ ਅੱਗੇ। ਲਓ ਜੀ, ਹੁਣ ਘੁੰਮ ਫਿਰ ਕੇ ਭਾਜੀ ਦੇ
ਗੁਰਪ੍ਰੀਤ ਦੱਸ ਕਿਹਦੇ ਪੰਗੇ ਨੇ। ਹਾਂ,
ਅਸੀਂ ਤਾਂ ਅਸੀਂ ਤਾਂ ਉਸ ਹਿਸਾਬ ਨਾਲ ਤਿੰਨ ਬੈਗ ਦੇਖੇ ਸੀ ਨਾ, ਤਿੰਨ ਬੈਗ ਆ, ਦੋ ਬੈਗ ਉਹ ਉਹ ਦਿਮਾਗ 'ਚ ਨਹੀਂ ਆ, ਤਿੰਨ ਬੈਗ ਉਹ ਹੋ ਗਏ, ਦੋ ਉਹ ਹੋ ਗਏ।
ਘੁੰਮ ਫਿਰ ਕੇ ਆਪਾਂ ਆ ਗਏ ਡਿਨਰ ਕਰਨ। ਤੇ ਉਹ ਤਾਂ ਦੋ ਤਾਂ ਤੁਹਾਨੂੰ ਪਹਿਲਾਂ ਪਤਾ ਸੀ ਵੀ ਪਏ ਨੇ ਰੂਮ 'ਚ, ਦੱਸੀ ਤਾਂ ਗਏ ਆ ਤੁਹਾਨੂੰ ਦੋ ਤਾਂ।
ਦੱਸੀ ਤਾਂ ਗਿਆ ਯਾਰ।
ਹੁਣ ਅੱਜ ਆਪਾਂ ਕੋਈ ਹੋਰ ਰੈਸਟੋਰੈਂਟ 'ਚ ਆਏ ਸੀਗੇ ਡਿਨਰ ਕਰਨ ਤੇ ਹੁਣ ਆਪਾਂ ਇੱਥੇ ਡਿਨਰ ਕਰਦੇ ਆਂ ਤੇ ਫਿਰ ਜਾ ਕੇ ਰੂਮ 'ਚ ਸੌਂਦੇ ਆਂ ਤੇ ਮਾਰਨਿੰਗ ਆਪਾਂ ਨਿਕਲ ਜਾਣਾ ਪੰਜਾਬ ਵੱਲ ਨੂੰ। ਆਰਡਰ ਆਪਾਂ ਦੇਤਾ, ਪਰ ਇਹਨਾਂ ਦੇ ਅਚਾਰ ਹੈਗਾ, ਮੋਸਟਲੀ ਨਹੀਂ ਆ ਦੇ ਅਚਾਰ ਨਹੀਂ ਹੁੰਦਾ, ਹੁਣ ਤੱਕ ਮਿਲਿਆ ਹੀ ਨਹੀਂ ਆਪਾਂ ਨੂੰ ਕਿਸੇ ਹੋਟਲ 'ਤੇ ਅਚਾਰ। ਇਹਨਾਂ ਦੇ ਅਚਾਰ ਹੈਗਾ।
ਬਾਲਾਂ ਨੇ ਪੰਗਾ ਪਾ।
ਲਓ ਜੀ, ਆਪਣਾ ਡਿਨਰ ਆ ਗਿਆ
ਮੈਂ ਕਲਰ ਰੱਖ ਲਈ। ਹਾਂ, ਬਾਗ में डाल दे।
ਤੇ ਹੁਣ ਆਪਾਂ ਡਿਨਰ ਕਰਦੇ ਹਾਂ। ਲਓ ਜੀ, ਆਪਾਂ ਖਾਣਾ ਖਾ ਕੇ ਨਿਕਲ ਗਏ ਹੋਟਲ ਤੋਂ ਬਾਹਰ। ਬਹੁਤ ਟੇਸਟੀ ਖਾਣਾ ਸੀਗਾ। ਤੇ ਆ ਸਾਰੀ ਇੱਥੇ ਦੀ ਮਾਰਕੀਟ ਆ ਸੂਰਤ ਦੀ। ਤੇ ਹੁਣ ਆਪਾਂ ਹੋਟਲ ਜਾਵਾਂਗੇ ਸਿੱਧਾ ਤੇ ਮਾਰਨਿੰਗ ਆਪਾਂ ਨੇ ਅਰਲੀ ਮਾਰਨਿੰਗ ਹੀ ਇੱਥੋਂ ਨਿਕਲ ਜਾਣਾ। ਤੇ ਏਦਾਂ ਮਾਲ ਇੱਥੇ ਲੋਡ ਹੁੰਦਾ, ਵੱਡੀ ਵੱਡੀ ਏਦਾਂ ਮਾਰਕੀਟਾਂ ਨੇ, ਬਿਲਡਿੰਗਾਂ ਨੇ ਇੱਥੇ ਉਹਨਾਂ ਦੇ ਵਿੱਚ। ਲਓ ਭਾਈ, ਆਪਾਂ ਆ ਗਏ ਸੀ ਰੂਮ 'ਚ, ਸਾਰੇ ਜਣੇ ਪੈਣ ਲੱਗੇ ਨੇ ਹੁਣ।
ਲਓ ਜੀ ਮਿੱਤਰੋ,
ਪਤਾ ਨਹੀਂ ਕੀ ਲੈ ਲਿਆ, ਕੀ ਛੱਡ ਲਿਆ, ਕੁਝ ਨਹੀਂ ਪਤਾ ਲੱਗਿਆ।
ਸਾਨੂੰ ਕੁਝ ਨਹੀਂ ਪਤਾ ਹੈਗਾ
ਹੁਣ ਸੌਂਦੇ ਆ, ਕੱਲ ਸਵੇਰੇ ਆ ਤਿੰਨ ਵਜੇ ਇੱਥੋਂ ਨਿਕਲ ਜਾਣਾ ਆਪਾਂ ਨੇ ਪੰਜਾਬ ਵੱਲ ਨੂੰ, ਇੰਡੀਆ ਵੱਲ ਨੂੰ।
ਕੀ। ਲਓ ਵੀ, ਇੰਡੀਆ ਵੱਲ ਨੂੰ ਨਿਕਲ ਜਾਣਾ ਹੈ।
ਹਾਂ।
ਆਇਆ ਮੈਂ ਕੀ ਬਣੀ ਪਈ ਆ, ਮੈਨੂੰ ਖੁਦ ਨੂੰ ਨਹੀਂ ਪਤਾ ਬਈ।
ਹਮ, ਭੂਤਨੀ।